ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਤਾਪ ਸਿੰਘ ਆ। ਇਸ ਫਾਰਮ ਤੋਂ ਦੋਸਤੋ ਪਹਿਲਾਂ ਵੀ ਆਪਾਂ ਜਿਹੜੀਆਂ ਵੀਡੀਓ 4-5 ਅਪਲੋਡ ਕਰਤੀਆਂ ਵਾ। ਅੱਜ ਦੋਸਤੋ ਫੇਰ ਵੀਰ ਦੇ ਫਾਰਮ ਤੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਦੋਵੇਂ ਮੱਝਾਂ ਦੋਸਤੋ ਸੂਈਆਂ ਸਵਾਈਆਂ ਵਾ। ਤਸੱਲੀ ਜਿਹੜੀ ਕਰਨੀ ਹੈ ਦੋਸਤੋ, ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਪਹਿਲੇ ਪਸ਼ੂ ਵੇਚ ਗਏ ਸਾਰੇ?
ਹਾਂਜੀ, ਵਿਕ ਗਿਆ ਜੀ ਮਾਲ ਸਾਰਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਦੋ ਮੱਝਾਂ ਹੀ ਆਪਣੇ ਕੋਲ?
ਹਾਂਜੀ, ਦੋ ਜੀ ਮੱਝਾਂ।
ਠੀਕ ਹੈ ਜੀ।
ਹਾਂਜੀ।
ਐਡਰੈਸ ਵੀ ਆਪਣਾ ਇੱਕ ਵਾਰੀ ਬੋਲ ਦਈਏ ਪਹਿਲਾਂ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਤੇ ਵੀਰੇ ਫੋਨ ਨੰਬਰ ਤੇ ਨਾਮ ਬੋਲ ਦਈਏ ਆਪਣਾ।
ਫੋਨ ਜੀ ਆਪਣਾ ਨੰਬਰ ਹੈਗਾ ਜੀ 62847 41127।
ਹਾਂਜੀ। ਠੀਕ ਹੈ ਜੀ।
ਤੇ ਨਾਂ ਡੈਡੀ ਹੋਣਾਂ ਦਾ ਜੀ, ਉਹ ਬੈਨਰ ਚੱਲਣ ਦਿਆ।
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ। ਦੋਸਤੋ ਨੰਬਰ ਜਿਹੜਾ ਵੀਰ ਦਾ ਆ ਦੋਸਤੋ ਸਾਹਮਣੇ ਬੋਰਡ ਤੇ ਵੀ ਲੱਗਾ ਹੋਇਆ, ਬਾਕੀ ਮੈਂ ਨੰਬਰ ਜਿਹੜਾ ਵੀਡੀਓ ਦੇ ਵਿੱਚ ਲਾ ਦੂੰਗਾ। ਮਾਲਕ ਵੀਰ ਦਾ ਨਾਮ ਦੋਸਤੋ ਵੀਰ ਪ੍ਰਤਾਪ ਸਿੰਘ ਹੈ। ਤੇ ਜਿਹੜੀਆਂ ਵੀਰ ਅੱਜ ਆਪਾਂ ਦੋ ਮੱਝਾਂ ਲਿਆਂਦੀਆਂ, ਦੋਵੇਂ ਮੱਝਾਂ ਸੂਈਆਂ ਸਵਾਈਆਂ ਆਪਣੇ ਕੋਲ?
ਹਾਂਜੀ, ਸੂਈਆਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ ਪਹਿਲਾਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ?
ਇਹਨੂੰ ਭਾਜੀ ਸੂਈ ਨੂੰ ਹੋਏ ਜੇ 2 ਮਹੀਨੇ।
ਅੱਛਾ ਜੀ।
ਤੇ ਬੱਚਾ ਨਹੀਂ ਜੀ ਹੈਗਾ ਇਹਦਾ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਹੁਣ ਵੀਰ ਕਿੰਨਾ ਜਿਹੜਾ ਮੌਕੇ ਦਾ?
ਦੁੱਧ ਭਾਜੀ ਹੋਊਗਾ 8 ਹੀ, ਆਪਾਂ ਸਵੇਰੇ ਚੋ ਕੇ ਲਿਆਂਦੀਆਂ ਦੋਵੇਂ ਮਹੀਆਂ।
ਅੱਛਾ ਜੀ।
ਪਰ ਆਪਾਂ 7 ਦੀ ਗਾਰੰਟੀ ਦਿੰਨੇ ਆ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਵਾਂ ਸੂਈ ਵੀਰੇ?
ਸੂਆ ਭਾਜੀ ਤੀਜਾ।
ਤੀਜਾ ਸੂਆ ਸੂਈ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ ਕੱਦ ਕਾਠ ਮੈਂਹ ਦਾ ਪੂਰਾ ਫੁੱਲ ਹੈਵੀ ਬੋਡੀ weight ਆ। ਲਿੱਸਾਪਨ ਥੋੜਾ ਜਿਹਾ ਮਾੜਾ ਜਿਹਾ ਪਹੂ ਕਈ ਵਾਰ ਰੱਖ ਜਾਂਦਾ ਹੈ ਨਾ।
ਥੋੜੀਆਂ ਜਿਹੀਆਂ ਮਈਆਂ ਇੱਕੇ ਘਰੋਂ ਹੀ ਆਈਆਂ ਦੋਵੇਂ ਮਈਆਂ, ਸਾਂਭੀਆਂ ਘੱਟ ਆ ਜੀ ਥੋੜ੍ਹੀਆਂ।
ਹਾਂਜੀ ਹਾਂਜੀ। ਬਾਕੀ ਦੋਸਤੋ ਇਹਦੀ ਜਿਹੜੀ ਆ ਥਣਾਂ ਥੁਣਾਂ ਦੀ ਸ਼ੇਪ ਆ ਚੈੱਕ ਕਰ ਲਓ। ਤੇ ਜਿਹੜਾ ਦੋਸਤੋ ਅਡਰ ਆ ਸੋਹਣਾ ਤਿਆਰ ਕੀਤਾ ਮੈਂਹ ਨੇ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਦੁਪਹਿਰ ਦਾ, ਮੈਂ ਤੁਹਾਨੂੰ ਟਾਈਮ ਕਨਫਰਮ ਇੱਕ ਵਾਰੀ ਕਰ ਦਿੰਦਾ। ਟਾਈਮ ਦੋਸਤੋ 1:15 ਦਾ ਟਾਈਮ ਹੈ, ਯਾਨੀ ਕਿ 1:01 ਹੋਇਆ, 1:15 ਪੂਰਾ ਨਹੀਂ ਹੋਇਆ। ਤੇ ਸ਼ਾਮ ਤੱਕ ਦੋਸਤੋ ਜਿਹੜਾ ਅਡਰ ਹੈ ਇਹ ਚੰਗਾ ਤਿਆਰ ਕਰ ਲੈਣਗੇ। ਦੁੱਧ ਵੀਰ ਕਹਿੰਦਾ ਵੀ 8 ਕਿਲੋ ਹੋਣ ਜਿਹੜਾ ਮੌਕੇ ਦਾ ਵੀ ਆਪਾਂ 7 ਕਿਲੋ ਕਹਿ ਕੇ ਕਿਸੇ ਵੀਰ ਨੂੰ ਜਿਹੜਾ ਕੋਈ ਵੀਰ ਆਊਗਾ ਦੇ ਦਾਂਗੇ। ਤੋਰ ਕੇ ਦਿਖਾਈਏ ਵੀਰ ਨੂੰ, ਖੋਲੀਏ ਕਰ।
ਲਓ ਜੀ।
ਮਿਲਦੀ ਮੁਲਦੀ ਵੀਰ ਪਹਾੜੇ ਦੇ ਕਿ ਜਾਂ ਟੀਕਾ ਲਾਉਂਦੇ?
ਨਹੀਂ, ਪਹਾੜੇ ਤੇ ਜੀ, ਪਹਾੜੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਥਣਾਂ ਦੀ ਵਾਧ ਘੱਟ, ਕੋਈ ਭੂਰ ਛਟਾ?
ਨਹੀਂ ਜੀ, ਚੋਣ ਇੱਕ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਚਾਰ ਥਣ ਦੋਸਤੋ, ਚਾਰੇ ਥਣ ਵਿੱਥ ਤੇ ਕੋਈ ਫੋਟ ਛਾਂਗ ਨਹੀਂ ਨਾਲ।
ਇਹਦੀ ਪਿੱਠ ਪੁੜੀ ਦੀ ਦੋਸਤੋ ਕਰ ਲਓ ਚੌੜਾਈ ਚੈੱਕ, ਫੇਸ ਕੁਆਲਿਟੀ ਚੈੱਕ ਕਰ ਲਓ ਕਿ ਦੋਸਤੋ ਮੱਝ ਦੀ ਤੀਜਾ ਸੂਆ ਸੂਈ ਹੈ ਜੀ। ਚੰਗੀ ਆ ਦੋਸਤੋ, ਜਿੰਨੀ ਵੀ ਕਿਸੇ ਵੀਰ ਨੇ ਸਾਂਭੀ ਚਲੋ ਸੋਹਣੀ ਸਾਂਭੀ ਹੈ। ਬਾਕੀ ਦੋਸਤੋ ਥਣ ਜਿਹੜਾ ਤਾਂ ਬਾ ਕਮਾਲ ਹੀ ਆ। ਆ ਕਰੋ ਜੀ ਚੈੱਕ ਇੱਕ ਵਾਰੀ ਥਣਾਂ ਦੀ ਕੁਆਲਿਟੀ। ਧਾਰਾਂ ਧੂਰਾਂ ਵੀਰ ਐ ਬਰਾਬਰ ਚੱਲ ਰਹੇ ਨੇ?
ਮੈਂ ਨਾ ਭਾਜੀ ਆ ਭਾਜੀ ਚਵਾਈ ਬਹੁਤ ਚੰਗੀ ਲੱਗੀ ਹੈ।
ਠੀਕ ਹੈ ਜੀ।
ਹਾਂਜੀ।
ਕੀ ਮੁੱਲ ਇਹਦਾ ਕਰਦੇ ਜੀ?
ਇਹਦਾ ਭਾਜੀ ਮੁੱਲ ਆਪਾਂ ਨਾ, ਗੱਲ ਇਹ ਆ ਵੀ ਵੀਰ ਭਰਾਵਾਂ ਦੇ ਫੋਨ ਆਉਂਦੇ ਵੀ ਛੋਟੇ ਭਾਅ ਵਾਲੀਆਂ ਮਹੀਆਂ ਲੈਣੀਆਂ।
ਹਾਂਜੀ।
ਤੇ ਚਲੋ ਅੱਗੇ ਵੀ ਹੀ ਹੁਣ ਆਪਾਂ ਅਗਲੀ ਵੀਡੀਓ ਨੂੰ ਵੀ ਇਹ ਜਿਹੜਾ ਨਾ ਛੋਟਾ ਹੀ ਆ ਭਾਅ ਜੀ।
ਅੱਛਾ ਜੀ।
ਆਪਾਂ ਮੁੱਲ ਨਾ 50 ਕਰਨਾ ਨਾ 45 ਕਰਨਾ।
ਹਾਂਜੀ।
42,000 ਦੀ ਦਵਾਂਗੇ ਲੈ ਦੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
42 ਚੋਂ ਮਾਨਤਾਨ?
ਹਾਂਜੀ।
42 ਚੋਂ ਮਾਨਤਾਨ ਜੀ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਲਓ ਜੀ,
ਤੇ ਪਰ ਇਹ ਆ ਵੀ ਆਪਾਂ ਬਿਲਕੁਲ ਜਿਹੜਾ ਨਾ ਲੈਸ ਵੀ ਕੋਈ ਵੀਰ ਭਰਾ ਕੇ ਨਾ ਵੀ ਮੰਨ ਲਓ ਕੋਈ ਜਿਹੜਾ ਆਪਦਾ ਕੋਈ ਛੋਟਾ ਗਾਹਕ ਲੈਣ ਵਾਲਾ, ਉਹਦੇ ਲਈ ਵੀ ਆਪਾਂ ਬਿਲਕੁਲ ਲੈਸ ਕਰਤਾ ਜੀ।
ਹਰ ਇੱਕ ਬੰਦੇ ਦੇ ਲੈਣ ਵਾਸਤੇ ਚੀਜ਼ ਹੈ ਨਾ, ਹਨਾ।
ਹਾਂਜੀ।
ਠੀਕ ਹੈ ਦੋਸਤੋ, ਮੁੱਲ ਜਿਹੜਾ ਵੀਰ ਨੇ ਬਿਲਕੁਲ ਹੀ ਆਮ ਨਾਰਮਲ ਮੱਝਾਂ ਵਾਲਾ ਕੀਤਾ। ਇੰਨੇ ਕੁ ਮੁੱਲ ਦੇ ਵਿੱਚ ਦੋਸਤੋ ਜੇ ਸੋਚੀਏ ਤੇ ਤੋਕੜ ਪਸ਼ੂ ਵਿਕ ਜਾਂਦਾ ਵਾ। 42,000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਮੌਕੇ ਤੇ ਮਾਨਤਾਨ ਦੋਸਤੋ ਜ਼ਰੂਰ ਹੋਊਗਾ। ਕਰਮਾਂ ਵਾਲੀ 7 ਕਿਲੋ ਦੁੱਧ ਹੁਣ ਮੌਕੇ ਤੇ ਚਵਾਉਣ ਡਈ ਹੈ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਅੱਛਾ ਵੀਰੇ, ਇਹਨੂੰ ਗਾਂ ਟੀਕਾ ਟੂਕਾ ਲੱਗਾ ਕਿ ਨਹੀਂ ਲੱਗਾ?
ਨਹੀਂ ਨਹੀਂ ਜੀ, ਨਹੀਂ।
ਅੱਛਾ ਜੀ, ਅੱਛਾ ਠੀਕ ਹੈ ਜੀ।
ਨਹੀਂ, ਸੂਈ ਨੂੰ 2 ਮਹੀਨੇ ਹੋਏ ਨੇ। ਹਾਂਜੀ।
ਇਸ ਤੋਂ ਅੱਗੇ ਜਿਹੜੀ 2 ਨੰਬਰ ਤੇ ਮੱਝ ਇਹ ਬੱਧੀ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਹਾਂਜੀ। ਇਹਨੂੰ ਭਾਈ ਸੂਈ ਨੂੰ ਹੋਏ ਜੇ 3.5 ਮਹੀਨੇ।
ਅੱਛਾ ਜੀ।
ਹਾਂਜੀ।
ਤੇ ਇਹਨੂੰ ਟੀਕਾ ਲੱਗਾ ਗਾ?
ਇਹਨੂੰ ਉਹ ਆਂਦੇ ਵੀ ਟੀਕਾ ਭਰੇ ਨੂੰ 20 ਕੁ 25 ਦਿਨ ਹੋਏ।
20-25 ਦਿਨ ਹੋ ਗਏ, ਕਨਫਰਮ ਕੋਈ ਨਹੀਂ?
ਹਾਂਜੀ। ਹਾਂਜੀ, ਨਹੀਂ ਆਪਾਂ ਦੱਸਾਂ ਗੱਲ ਕੀ, ਆਪਾਂ ਗਾਰੰਟੀ ਨਹੀਂ ਦਿੰਦੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਆਪਾਂ ਗੱਭਣ ਦੇ ਹਿਸਾਬ ਨਾਲ ਨਹੀਂ, ਆਪਾਂ ਜਿਹੜੇ ਹਿਸਾਬ ਨਾਲ ਹੈਗੀ ਉਸ ਹਿਸਾਬ ਨਾਲ ਮੁੱਲ ਰੱਖਾਂਗੇ।
ਮਤਲਬ ਤੋਕਾ ਜੇ ਖਾਲੀ ਦੇ ਹਿਸਾਬ ਨਾਲ ਹੀ ਆ।
ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਉਹ ਅਗਲਾ।
ਬਾਕੀ ਮੈਂ ਹਰਿਆਣੇ ਦੀ ਵੱਡੇ ਕੱਦ ਕਾਠ ਦੀ, ਦੋਵੇਂ ਮਹੀਆਂ ਇੱਕੋ ਘਰੋਂ ਲਈਆਂ, ਥੋੜੇ ਜਿਹਾ ਉਹਨਾਂ ਸਾਂਭੇ ਘੱਟ ਆ ਡੰਗਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅੱਛਾ ਵੀਰ, ਇਹ ਕਿੰਨਾ ਸੂਆ ਸੂਈ?
ਇਹ ਭਾਜੀ ਦੂਜਾ ਸੂਆ ਸੂਈ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਹੁਣ ਤਿਆਰ ਹੈ?
ਦੁੱਧ ਇਹਦੇ ਥੱਲੇ ਭਾਈ 7 ਹੋਊਗਾ, ਪਰ ਆਪਾਂ 6 ਦੀ ਗਾਰੰਟੀ ਦਵਾਂਗੇ।
6 ਕਿਲੋ ਕੇ ਦਵਾਂਗੇ।
ਹਾਂਜੀ।
ਠੀਕ ਹੈ ਜੀ। ਤੋਰੀਏ ਇਹਨੂੰ। ਦੋਸਤੋ 3.5 ਮਹੀਨੇ ਦੱਸਿਆ ਜੀ ਵੀਰ?
ਹਾਂਜੀ, 3.5 ਮਹੀਨੇ ਸੂਈ ਨੂੰ।
3.5, ਠੀਕ। 3.5 ਮਹੀਨੇ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ ਤੇ 20-25 ਦਿਨ ਟੀਕਾ ਲੱਗੇ ਨੂੰ ਹੋ ਗਏ ਆ। ਅੱਛਾ, ਮਹੀਨੇ ਮਹੀਨੇ ਹੁੰਦੇ। ਹਾਂਜੀ, ਠੀਕ ਹੈ ਜੀ।
ਠੀਕ ਹੈ।
ਉਹ ਦੋਸਤੋ ਜਿਹੜਾ ਕੋਈ ਵੀਰ ਖੜੂਗਾ ਉਹਦੀ ਵੀਰ ਦੀ ਅਗਲੇ ਦੀ ਕਿਸਮਤ ਆ ਦੋਸਤੋ, ਇਹ ਮਤਲਬ ਗੱਭਣ ਵੀ ਰਹਿ ਸਕਦੀ ਹੈ ਤੇ ਖਾਲੀ ਵੀ ਹੋ ਸਕਦੀ ਹੈ, ਕਨਫਰਮ ਕੋਈ ਨਹੀਂ ਜੀ। ਬਾਕੀ ਦੋਸਤੋ ਕੱਦ ਕਾਠ ਇਹਦਾ ਵੀ ਮੈਂ ਤਾਂ ਸੋਹਣਾ, ਲਿੱਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ ਹੈ।
ਉਹ ਆਂਦੇ ਵੀ ਦੁੱਧ ਹੈਗਾ ਹੈ ਮੈਂ ਕੋਲ, ਜਦੋਂ ਟੀਕਾ ਭਰਿਆ ਦੁੱਧ ਘਟਾ ਗਈ ਸ਼ਾਇਦ, ਮੈਂ ਚਲੋ ਗੱਭਣ ਵੀ ਨਿਕਲ ਸਕਦੀ ਹੈ ਜੀ ਉਹਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਥਣਾਂ ਥੁਣਾਂ ਦੋਸਤੋ ਕੁਆਲਿਟੀ ਚੈੱਕ ਕਰ ਲਓ, ਚਾਰੇ ਥਾਂ ਦੋਸਤੋ ਕੋਈ ਫੁੱਟ ਛਾਂਗਣੀ ਨਾਲ।
ਬਾਕੀ ਕੱਦ ਪੂਰੇ ਵੱਡੇ ਦੀ ਹੈ ਜੀ।
ਹਾਂਜੀ ਹਾਂਜੀ। ਕੱਦ ਕਾਠ ਦੋਸਤੋ ਮੱਝ ਦਾ ਸੋਹਣਾ ਵਾ, ਚਲੋ ਜਿੰਨੀ ਵੀ ਹੈ ਆ ਰਾਜੀ ਆ ਪੂਰੀ। ਪਿੱਠ ਪੁੜੀ ਦੀ ਚੌੜਾਈ ਦੋਸਤੋ ਸੋਹਣੀ ਹੈ, ਪਤਲੀ ਚਮੜੀ, ਸਿੰਗਲ ਹੱਡੀ। ਆਰਡਰ ਜਿਹੜਾ ਦੋਸਤੋ ਜਿੰਨਾ ਕਿ ਚਲੋ ਤਿਆਰ ਹੈ ਸੋਹਣਾ ਵਾ, 6 ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਆ। ਤੇ ਮੁੱਲ ਦੋਸਤੋ ਵੀਰ ਦੇ ਕੋਲੋਂ ਆਪਾਂ ਪੁੱਛ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਵੈਸੇ ਮੁੱਲ ਦੋਸਤੋ ਵੀਰ ਨੇ ਅੱਜ ਆਫਾਂ ਲਾਤੀਆਂ। ਇਹਦਾ ਕੀ ਮੁੱਲ ਕਰਦੇ ਵੀਰ?
ਭਾਜੀ ਇਹਦਾ ਮੁੱਲ ਆਪਾਂ ਨਾ 50 ਕਰਨਾ ਤੇ ਨਾ 45 ਤੇ ਨਾ 42, 40,000 ਜੀ।
ਹਾਂਜੀ ਹਾਂਜੀ, 40,000 ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ, ਜੇ ਵੀਰ ਕੋਈ ਜੋੜਾ ਹੀ ਖਰੀਦੇ ਤੇ ਵੈਸੇ 82,000 ਬਣਦਾ।
ਜੇ ਭਾਜੀ ਜੋੜਾ ਖਰੀਦੇ ਤੇ 80 ਦਾ ਜੋੜਾ ਦੇਵਾਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਦੋਸਤੋ, ਵੀਰ ਨੇ ਵੱਡੀ ਆਫਰ ਲਾਤੀ ਆ ਵੀ 80,000 ਦਾ ਜੇ ਕੋਈ ਵੀਰ ਜੋੜਾ ਖਰੀਦੇ ਤੇ ਜੋੜਾ ਜੂਗਾ।
ਹਾਂਜੀ। ਹਾਂਜੀ।
ਦਲੇਰੀ ਵੀਰ ਨੇ ਬਣਾਇਆ ਜੀ। ਠੀਕ ਹੈ ਜੀ, ਦਲੇਰੀ ਵੀ ਵੀਰ ਮਤਲਬ ਦਿਲ ਨਾਲ ਹੀ ਹੁੰਦੀ ਹੈ।
ਹਾਂਜੀ। ਹਾਂਜੀ।
ਹਾਂਜੀ ਹਾਂਜੀ। ਬਾਕੀ ਦੋਸਤੋ, 6 ਕਿਲੋ ਦੁੱਧ ਮੌਕੇ ਦਾ ਮੌਜੂਦ ਹੈ। ਸੂਆ ਦੂਜਾ ਸੂਈ ਆ, ਸੂਈ ਨੂੰ ਦੋਸਤੋ 3.5 ਮਹੀਨੇ ਦਾ ਟਾਈਮ ਆ ਤੇ 20-25 ਦਿਨ ਟੀਕਾ ਭਰੇ ਨੂੰ ਹੋ ਗਏ ਆ।
ਹਾਂਜੀ।
ਬਾਕੀ ਦੋਸਤੋ ਤੁਹਾਡੀ ਕਿਸਮਤ ਆ। ਦੋ ਮੱਝਾਂ ਵਾ ਜਿਹੜੀਆਂ ਦੋਸਤੋ ਤੁਹਾਨੂੰ ਦਿਖਾਈਆਂ, ਇਹਦੇ ਦੋਸਤੋ ਆ ਫੇਸ ਕੁਆਲਿਟੀ ਕਰ ਲਓ ਚੈੱਕ।
ਬਾਕੀ ਇਹ ਆ ਵੀ ਹਾਂਜੀ, ਬਾਕੀ ਉਦਾਂ ਵੀ ਨਾ ਸੀਲ ਸਲਾ ਕੇ ਆਈ, ਭਾਵੇਂ ਜਿੱਦਾਂ ਮਰਜ਼ੀ ਨਾ ਹੋਵੇ, ਗੱਲ ਹੀ ਕੋਈ।
ਲਓ ਜੀ ਦੋਸਤੋ, ਕਰ ਲਓ ਚੈੱਕ। ਹਰਿਆਣੇ ਵਾਲੀਆਂ ਮੱਝਾਂ ਦੋਸਤੋ ਵੈਸੇ ਮੂੰਹ ਮਾਂ ਚੰਗੀ ਤਰ੍ਹਾਂ ਫੜਾ ਲੈ।
ਹਾਂਜੀ ਹਾਂ, ਇਹ ਆ ਵੀ ਗਾਂ ਜੇ ਕੋ ਸਾਂਭ ਲੂ, 1.25 ਲੱਖ ਦੀ ਮਹੀਂ ਆ।
ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਚਲੋ।
ਹਾਂਜੀ ਹਾਂਜੀ।
ਠੀਕ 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 ਹੈ, ਠੀਕ ਹੈ ਜੀ। ਆਫਰਾਂ ਦੋਸਤੋ ਲਾਤੀਆਂ ਜੀ ਵੀਰ ਨੇ। ਅੱਜ ਵੀਰ ਕਹਿੰਦਾ ਵੀ ਬਾਬੇ ਬੁੱਢੇ ਸਾਹਿਬ ਦਾ ਮੇਲਾ ਚੱਲਣ ਡਿਆ ਤੇ ਮੇਲੇ 'ਚ।
ਹਾਂਜੀ ਹਾਂਜੀ ਹਾਂਜੀ, ਆਪਾਂ ਇਦਾਂ ਸੇਵਾ ਕਰ ਲਈ ਜੀ।
ਠੀਕ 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 ਹੈ ਜੀ।
ਹਾਂਜੀ।
ਬਾਕੀ ਦੋਸਤੋ ਮਿਲਕ ਵੈਨ ਚ ਨੂੰ ਸੋਹਣੀ ਮੋਟੀ ਲੱਗੀ ਹੈ ਮੱਝ ਨੂੰ। ਦੁੱਧ ਤੁਹਾਡੀ ਸੇਵਾ ਤੇ ਹੈ, ਜਿੱਦਾਂ ਦੀ ਸੇਵਾ ਕਰ ਲਓ ਕਰਮਾਂ ਦੇ ਦੁੱਧ ਉਦਾਂ ਦੇ ਚਵਾ ਦਿੰਦੀਆਂ। 40,000 ਰੁਪਏ ਦੇ ਵਿੱਚੋਂ ਮਾਨਤਾਨ ਹੋਊਗਾ ਤੇ ਜਿਹੜੀ ਪਹਿਲੇ ਨੰਬਰ ਤੇ ਮੱਝ ਵਿਖਾਈ ਹੈ ਤਾਂ 42,000 ਤੋਂ ਮਾਨਤਾਨ ਹੋਊਗਾ। ਜੇ ਕੋਈ ਵੀ ਜੋੜਾ ਖਰੀਦੂਗਾ ਤੇ 80,000 ਦਾ ਜੋੜਾ ਜਾਊਗਾ। ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਫੇਰ ਕਨਫਰਮ ਕਰ ਲਓ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰ ਆਪਣਾ ਫੇਰ ਬੋਲ ਦਿਓ।
ਫੋਨ ਜੀ ਆਪਣਾ 62847 41127।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।